ਜੀ ਮਾਤਾ ਗੁਜਰੀ ਨਾ ਗੁਜਰੀ ਸੀ ਜਿੱਥੇ ਬਹੁਤ ਮਾੜੀ, ਇੱਕ ਠੰਡਾ ਸੀ ਬੁਰਜੀ ਉੱਤੋਂ ਠਾਰਦੀ ਸੀ ਠਾਰੀ। ਦੋਵੇਂ ਲਾਲ ਉਹਨੇ ਬੁੱਕਲ ਚ ਲੈ ਲਵੇ, ਉੱਤੋਂ ਕਹਿਰ ਵਰਤਾਉਂਦੀ ਸੀਗੀ ਠੰਡ ਬਈ। ਸ਼ਿਮਲਾ ਤਾਂ ਸਾਰਿਆਂ ਨੇ ਘੁੰਮਿਆ, ਦੱਸੋ ਕੌਣ ਕੌਣ ਗਿਆ ਸਰਹੰਦ ਬਈ।
ਸ਼ੁਰੂ ਤੋਂ ਹੀ, ਛੋਟੇ ਹੁੰਦਿਆਂ ਤੋਂ ਹੀ ਅਸੀਂ ਨਗਰ ਕੀਰਤਨ ਦੇ ਸ਼ਬਦ ਬੋਲਦੇ ਆਏ ਹਾਂ ਅਤੇ ਹੁਣ ਵੀ ਸਾਡਾ ਇੰਟਰਸਟ ਹੈਗਾ ਇਹਦੇ 'ਚ ਬਹੁਤ ਜ਼ਿਆਦਾ।
ਜ਼ਿਆਦਾ ਫੋਨ ਯੂਜ਼ ਕਰਦੇ ਹੋ ਕਿ ਰੱਬ ਦਾ ਨਾਮ ਲੈਂਦੇ ਹੋ ਤੁਸੀਂ?
ਰੱਬ ਦਾ ਨਾਮ।
ਰੱਬ ਦਾ ਨਾਮ ਵਧੀਆ ਲੱਗਦਾ ਹੈ, ਰੱਬ ਦਾ ਨਾਮ ਲੈਣਾ?
ਯੈਸ।
ਤੇ ਕਿਵੇਂ ਸ਼ੌਂਕ ਪਿਆ ਕਿ ਤੁਸੀਂ ਇਹਨਾਂ ਨੂੰ ਚੂਜ਼ ਕਰੀਏ ਕਿ ਇਹ ਜਾ ਕੇ ਉਹ ਚੀਜ਼ ਕਰਨ?
ਮੈਂ ਆਪਣੇ ਪਹਿਲਾਂ ਮੁੰਡੇ ਨੂੰ ਵੀ ਇਸ ਤਰ੍ਹਾਂ ਸਿਖਾਉਂਦੀ ਰਹੀ, ਸਕੂਲ 'ਚ ਬਹੁਤ ਉਹ ਗਾਉਂਦਾ ਰਿਹਾ, ਧਾਰਮਿਕ ਵੀ ਗਾਣੇ ਵੀ। ਹੁਣ ਮੇਰਾ ਬੱਚਿਆਂ ਵਾਲਾ ਵੀ, ਕੁੜੀਆਂ ਵਾ ਲਾਇਕ ਉੱਠਣ, ਪਤਾ ਲੱਗੇ ਵੀ ਫਲਾਨੇ ਦੀਆਂ ਬੱਚੀਆਂ ਵਾ। ਮੈਨੂੰ ਆਪ ਨੂੰ ਸ਼ੌਂਕ ਆ। ਸਿਰਫ ਇਹ ਹੈ ਮੈਨੂੰ ਇਹ ਵੀ ਚੰਗੇ ਪਾਸੇ ਬੱਚੇ ਲੱਗਣ। ਬੱਚੇ ਮੋਬਾਈਲਾਂ ਨਾਲ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਆ। ਮੈਨੂੰ ਇਹ ਆ ਵੀ ਚੰਗੇ ਪਾਸੇ ਬੱਚੇ ਲੱਗੇ ਰਹਿਣ। ਰਾਤ ਨੂੰ ਪੈਣ ਤੋਂ ਪਹਿਲਾਂ ਜਦੋਂ ਪੈਂਦੇ, ਇਹਨਾਂ ਨੂੰ ਪਤਾ ਦਾਦੀ ਹੁਣ ਕੁਛ ਕਹੂਗੀ, ਪਹਿਲਾਂ ਪਾਠ ਕਰਕੇ ਇਹਨਾਂ ਨੇ ਫਿਰ ਇਹ ਪੈਂਦੀਆਂ। ਐਵੇਂ ਪੈਂਦੀਆਂ ਨੇ, ਦਾਦੀ ਸਾਨੂੰ ਨੀਂਦ ਹੀ ਨਹੀਂ ਆਉਂਦੀ ਜੇ ਅਸੀਂ ਪਾਠ ਨਹੀਂ ਕਰਦੀਆਂ। ਪਾਠ ਕਰਕੇ ਪੈਣਾ ਰਾਤ ਨੂੰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਨੇਹਾ ਮਲਿਕ। ਅੱਜ ਅਸੀਂ ਤੁਹਾਨੂੰ ਦੋ ਇੰਨੀਆਂ ਪਿਆਰੀਆਂ ਕੁੜੀਆਂ ਨਾਲ ਮਿਲਵਾਉਣ ਜਾ ਰਹੇ ਹਾਂ ਕਿ ਜੋ ਰੱਬ ਦੇ ਅਰਦਾਸ ਵੱਲ ਲੱਗੀਆਂ ਹੋਈਆਂ ਨੇ। ਜੇ ਅੱਜ ਕੱਲ੍ਹ ਬੱਚਿਆਂ ਦੀ ਗੱਲ ਕੀਤੀ ਜਾਵੇ ਤਾਂ ਉਹ ਜਿਹੜੇ ਨੇ ਫੋਨ ਵਿੱਚ ਲੱਗੇ ਰਹਿੰਦੇ ਨੇ, ਤੇ ਪਰ ਅੱਜ ਸਾਡੇ ਕੋਲ ਦੋ ਕੁੜੀਆਂ ਮੌਜੂਦ ਨੇ, ਇੱਕ ਬਾਰਾਂ ਸਾਲ ਦੀ ਹੈ ਤੇ ਇੱਕ ਕੇਵਲ ਅੱਠ ਸਾਲ ਦੀ ਕੁੜੀ ਹੈ, ਜੋ ਕਿ ਗੁਰਸਿੱਖੀ ਵੱਲ ਲੱਗੀਆਂ ਹੋਈਆਂ ਨੇ। ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਪੁੱਛਾਂਗੇ ਉਹਨਾਂ ਦਾ ਜਿਹੜਾ ਇੰਟਰਸਟ ਆ ਉਹ ਕਿੱਦਾਂ ਪਿਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੁਹਾਡਾ ਗੁੱਡ ਨੇਮ?
ਨਵਰੀਤ ਕੌਰ।
ਸੋ ਤੁਹਾਡਾ ਗੁੱਡ ਨੇਮ?
ਤਨਵੀਰ ਕੌਰ।
ਸਭ ਤੋਂ ਪਹਿਲਾਂ ਤੁਸੀਂ ਸਾਨੂੰ ਕੀ ਸੁਣਾਓਗੇ?
ਅਸੀਂ ਗੁਰੂ ਗੋਬਿੰਦ ਸਿੰਘ ਜੀ ਦਾ ਸ਼- ਕਵਿਤਾ ਸੁਣਾਵਾਂਗੇ।
ਹਾਂਜੀ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਮਾਤਾ ਗੁਜਰੀ
ਗੁਜਰੀ ਨਾ ਗੁਜਰੀ ਸੀ ਜਿੱਥੇ ਬਹੁਤ ਮਾੜੀ, ਠੰਡਾ ਸੀ ਬੁਰਜੀ ਉੱਤੋਂ ਠਾਰਦੀ ਸੀ ਠਾਰੀ।
ਇੱਕ
ਜੀ ਮਾਤਾ ਗੁਜਰੀ ਨਾ ਗੁਜਰੀ ਸੀ ਜਿੱਥੇ ਬਹੁਤ ਮਾੜੀ, ਇੱਕ ਠੰਡਾ ਸੀ ਬੁਰਜੀ ਉੱਤੋਂ ਠਾਰਦੀ ਸੀ ਠਾਰੀ। ਦੋਵੇਂ ਲਾਲ ਉਹਨੇ ਬੁੱਕਲ ਚ ਲੈ ਲਵੇ, ਉੱਤੋਂ ਕਹਿਰ ਵਰਤਾਉਂਦੀ ਸੀਗੀ ਠੰਡ ਬਈ। ਸ਼ਿਮਲਾ ਤਾਂ ਸਾਰਿਆਂ ਨੇ ਘੁੰਮਿਆ, ਦੱਸੋ ਕੌਣ ਕੌਣ ਗਿਆ ਸਰਹੰਦ ਬਈ। ਸ਼ਿਮਲਾ ਤਾਂ ਸਾਰਿਆਂ ਨੇ ਘੁੰਮਿਆ, ਦੱਸੋ ਕੌਣ ਕੌਣ ਗਿਆ ਸਰਹੰਦ ਬਈ। ਇੱਕ ਪੈਰ ਮਹਿਲਾਂ ਤੇ, ਇੱਕ ਤਖਤੋਂ ਤਾਜਿਆਂ ਤੇ, ਚਿੜੀਆਂ ਅੱਗੇ ਕਿਉਂ ਝੁਕਣਗੇ ਓਏ ਬੱਚੇ ਸੂਰੇ ਬਾਜਾਂ ਦੇ। ਨਿੱਕੇ ਬੱਚਿਆਂ ਦਾ ਵੇਖ ਲਵੋ ਜਿਗਰਾ, ਸਿਰ ਕੱਟੀ ਖੜੇ ਜਮਾਂ ਵੀ ਨੀ ਡੋਲਦੇ। ਲਈ ਪਿਤਾ ਦਸ਼ਮੇਸ਼ ਕੋਲੋਂ ਸਿੱਖਿਆ, ਪੱਗ ਸਿੱਖੀ ਦੀ ਨਾ ਮਿੱਟੀ ਵਿੱਚ ਰੋਲਦੇ ਰੋਲਦੇ। ਨਿੱਕੇ ਬੱਚਿਆਂ ਦਾ ਵੇਖ ਲਵੋ ਜਿਗਰਾ, ਸਿਰ ਕੱਟੀ ਖੜੇ ਜਮਾਂ ਵੀ ਨੀ ਡੋਲਦੇ। ਲਈ ਪਿਤਾ ਦਸ਼ਮੇਸ਼ ਕੋਲੋਂ ਸਿੱਖਿਆ, ਪੱਗ ਸਿੱਖੀ ਦੀ ਨਾ ਮਿੱਟੀ ਵਿੱਚ ਰੋਲਦੇ।
ਅੱਜ ਤੁਸੀਂ ਸ਼- ਆਪਣੇ ਸ਼ਬਦਾਂ ਵਿੱਚ ਬਿਆਨ ਕਰ ਰਹੇ ਹੋ ਚਾਰ ਸਾਹਿਬਜ਼ਾਦਿਆਂ ਨੂੰ। ਤੁਹਾਨੂੰ ਪਤਾ ਚਾਰ ਸਾਹਿਬਜ਼ਾਦੇ ਕੌਣ ਸੀਗੇ?
ਹਾਂਜੀ, ਇੱਕ ਅਜੀਤ ਸਿੰਘ ਜੀ, ਜੋਰਾਵਰ ਸਿੰਘ ਜੀ, ਜੁਝਾਰ ਸਿੰਘ ਜੀ ਅਤੇ ਫਤਿਹ ਸਿੰਘ ਜੀ।
ਕਿਆ ਬਾਤ। ਜੇ ਗ- ਤੁਹਾਨੂੰ ਇਹ ਸਿ- ਕਿ- ਕਿਵੇਂ ਸ਼ੌਂਕ ਪਿਆ? ਕਿਉਂਕਿ ਇਹ ਜਿਹੜੇ ਹੈਗੇ ਆ ਗੁਰਸਿੱਖੀ ਵੱਲ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਦੀ ਗੱਲ ਕਰੀਏ, ਤੁਹਾਡਾ ਮਨ ਕਰਦਾ ਵੀ ਫੋਨ ਚਲਾਉਣ ਦਾ ਕਿ ਇੱਦਾਂ ਸਿੱਖ ਵੱਲ ਜਾਣ ਦਾ?
ਸਿੱਖੀ ਵੱਲ ਜਾਣ ਦਾ ਸਾਡਾ, ਅਸੀਂ ਸ਼ੁਰੂ ਤੋਂ ਹੀ ਛੋਟੇ ਹੁੰਦਿਆਂ ਤੋਂ ਹੀ ਅਸੀਂ ਨਗਰ ਕੀਰਤਨ ਦੇ ਸ਼ਬਦ ਬੋਲਦੇ ਆਏ ਹਾਂ ਅਤੇ ਹੁਣ ਵੀ ਸਾਡਾ ਇੰਟਰਸਟ ਹੈਗਾ ਇਹਦੇ 'ਚ ਬਹੁਤ ਜ਼ਿਆਦਾ।
ਜ਼ਿਆਦਾ ਫੋਨ ਯੂਜ਼ ਕਰਦੇ ਹੋ ਕਿ ਰੱਬ ਦਾ ਨਾਮ ਲੈਂਦੇ ਹੋ ਤੁਸੀਂ?
ਰੱਬ ਦਾ ਨਾਮ।
ਰੱਬ ਦਾ ਨਾਮ ਵਧੀਆ ਲੱਗਦਾ ਹੈ, ਰੱਬ ਦਾ ਨਾਮ ਲੈਣਾ?
ਯੈਸ।
ਅੱਛਾ, ਕਿਹਨੇ ਸਿਖਾਇਆ ਤੁਹਾਨੂੰ?
ਹਾਂ। ਦਾਦੀ ਨੇ।
ਦਾਦੀ ਨੇ। ਤੇ ਦਾਦੀ ਵੱਲੋਂ ਕਿੱਦਾਂ ਸਿਖਾਇਆ ਜਾਂਦਾ, ਇੰਟਰਸਟ ਹੈਗਾ ਤੁਹਾਡਾ?
ਹਾਂਜੀ।
ਅੱਛਾ, ਕਿੱਦਾਂ ਸਿੱਖਦੇ ਹੋ?
ਉਹ ਲਰਨ ਕਰਾਉਂਦੇ।
ਲਰਨ ਕਰਨ ਦੇ ਨੇ। ਤੇ ਤੁਸੀਂ ਸਕੂਲ ਜਾਂਦੇ ਹੋ, ਕਿਹੜੀ ਕਲਾਸ 'ਚ ਹੋ?
Sixth class.
ਤੇ ਤੁਸੀਂ?
ਸੈਕਿੰਡ।
ਸੈਕਿੰਡ ਕਲਾਸ 'ਚ ਹੋ। ਤੇ ਸੈਕਿੰਡ ਕਲਾਸ ਦੇ ਵਿੱਚ ਕਿ ਤੁਹਾਡੇ ਨਾਲ ਦੇ ਕਿੰਨੇ ਬੱਚੇ ਆ ਜਿਹੜੇ ਕਿ ਤੁਹਾਡੇ ਵਾਂਗੂ ਸ਼ਬਦ ਗਾ ਪੜ੍ਹਦੇ ਨੇ?
ਕੋਈ ਨਹੀਂ ਹੈ।
ਕੋਈ ਨਹੀਂ ਹੈਗਾ। ਪ੍ਰਾਊਡ ਫੀਲ ਹੁੰਦਾ ਹੈ ਜਦੋਂ ਸਾਰੇ ਸਾਹਮਣੇ ਤੁਹਾਡਾ ਨਾਂ ਲਿਆ ਜਾਂਦਾ ਹੈ?
ਹਾਂਜੀ।
ਅੱਛਾ, ਤੁਹਾਨੂੰ ਪ੍ਰਾਊਡ ਫੀਲ ਹੁੰਦਾ, ਕਿੱਦਾਂ ਦਾ ਫੀਲ ਹੁੰਦਾ ਜਦੋਂ ਤੁਹਾਡੀ ਦਾਦੀ ਦੇ ਜਿਹੜੇ ਗੁਣ ਆ ਉਹ ਤੁਹਾਡੇ ਵੱਲ ਦੇਖੇ ਜਾਂਦੇ ਨੇ?
ਬਹੁਤ ਵਧੀਆ ਫੀਲ ਹੁੰਦਾ ਜੀ।
ਬਹੁਤ ਵਧੀਆ ਫੀਲ ਹੁੰਦਾ। ਇੱਕ ਅਲੱਗ ਹੀ ਆਪਣੀ ਉਹ ਬਣਦੀ ਹੋਊਗੀ ਕਿ ਇੱਕ ਮੈਂ ਅਲੱਗ ਹੀ ਲੈਵਲ 'ਤੇ ਆ, ਹੈ ਨਾ?
ਹਾਂਜੀ।
ਨਾਲ ਹੀ ਅਸੀਂ ਦਾਦੀ ਜੀ ਨੂੰ ਵੀ ਮਿਲਾਂਗੇ, ਜਿਨ੍ਹਾਂ ਕਰਕੇ ਜਿਨ੍ਹਾਂ ਦੀ ਪੋਤਰੀਆਂ ਇੰਨਾ ਸੋਹਣਾ ਅ, ਸਿੱਖੀ ਵੱਲ ਜਾ ਰਹੀ ਨੇ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਹੋ ਬੇਬੇ?
ਬਹੁਤ ਵਧੀਆ ਜੀ।
ਸੋ ਦਾਦੀ ਜੀ, ਤੁਹਾਡਾ ਸੁਪਨਾ ਸੀਗਾ ਵੀ ਤੁਸੀਂ ਕਦੇ ਗੀਤਕਾਰ ਬਣੋ?
ਮੇਰਾ ਆਪਣਾ ਨਹੀਂ ਸੀ, ਮੈਂ ਆਪਣੇ ਪਹਿਲਾਂ ਮੁੰਡੇ ਨੂੰ ਵੀ ਇਸ ਤਰ੍ਹਾਂ ਸਿਖਾਉਂਦੀ ਰਹੀ, ਸਕੂਲ 'ਚ ਬਹੁਤ ਉਹ ਗਾਉਂਦਾ ਰਿਹਾ, ਧਾਰਮਿਕ ਵੀ ਗਾਣੇ ਵੀ।
ਜੀ।
ਹੁਣ ਮੇਰਾ ਬੱਚਿਆਂ ਵਾਲਾ ਵੀ ਕੁੜੀਆਂ ਵਾ ਲਾਇਕ ਉੱਠਣ, ਪਤਾ ਲੱਗੇ ਵੀ ਫਲਾਨੇ ਦੀਆਂ ਬੱਚੀਆਂ ਵਾ। ਮੈਨੂੰ ਆਪ ਨੂੰ ਸ਼ੌਂਕ ਆ। ਅਸੀਂ ਤਿੰਨੇ ਜਾਣੀਆਂ ਉੱਪਰ ਬਹਿ ਜਾਂਦੀਆਂ, ਮੈਂ ਇਹਨਾਂ ਨੂੰ ਸਿਖਾਉਂਦੀ ਹਾਂ। ਸਿੱਖਦੀਆਂ ਬੜੇ ਧਿਆਨ ਨਾਲ ਸਿੱਖਦੀਆਂ।
ਤੇ ਕਿਵੇਂ ਸ਼ੌਂਕ ਪਿਆ ਕਿ ਤੁਸੀਂ ਇਹਨਾਂ ਨੂੰ ਚੂਜ਼ ਕਰੀਏ ਕਿ ਇਹ ਜਾ ਕੇ ਉਹ ਚੀਜ਼ ਕਰਨ?
ਸਿਰਫ ਇਹ ਹੈ ਮੈਨੂੰ ਇਹ ਵੀ ਚੰਗੇ ਪਾਸੇ ਬੱਚੇ ਲੱਗਣ, ਬੱਚੇ ਮੋਬਾਈਲਾਂ ਨਾਲ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਆ।
ਹੂੰ।
ਮੈਨੂੰ ਇਹ ਆ ਵੀ ਚੰਗੇ ਪਾਸੇ ਬੱਚੇ ਲੱਗੇ ਰਹਿਣ, ਮਾੜੇ ਪਾਸੇ ਨਾ।
ਜੀ।
ਫੋਨਾਂ 'ਚ ਬਹੁਤ ਕੁਛ ਆ ਰਿਹਾ ਵਾ, ਮੈਨੂੰ ਨਹੀਂ ਉਹ ਕੁਛ ਚੰਗਾ ਲੱਗਦਾ।
ਹੂੰ।
ਮੈਨੂੰ ਇਹ ਬੱਚੇ ਲਾਇਕ ਨਿਕਲਣ ਬਸ।
ਜਿਵੇਂ ਕਿ ਇਹ ਹਜੇ ਇੰਨੀ ਛੋਟੀਆਂ ਨੇ, ਇੱਕ ਛੇਵੀਂ ਕਲਾਸ 'ਚ ਹੈ ਤੇ ਇੱਕ ਦੂਜੀ ਕਲਾਸ 'ਚ ਹੈ, ਕਿੰਨਾ ਕੁ ਮੈਨੇਜ, ਕਿੰਨਾ ਕੁ ਔਖਾ ਹੁੰਦਾ ਇਹਨਾਂ ਨੂੰ ਮੈਨੇਜ ਕਰਨਾ?
ਕੁਛ ਵੀ ਨਹੀਂ ਮੈਨੂੰ ਔਖਾ ਲੱਗਦਾ, ਇਹ ਆਪਣੇ ਆਪ ਹੀ ਮੇਰੇ ਕੋਲ ਬਹਿੰਦੀਆਂ ਵੀ ਦਾਦੀ ਸਾਨੂੰ ਦੱਸੋ, ਮੈਂ ਫਿਰ ਦੱਸਦੀ ਹਾਂ।
ਅੱਜ ਕੱਲ੍ਹ ਦੇ ਜੇ ਬੱਚਿਆਂ ਦੀ ਗੱਲ ਕੀਤੀ ਜਾਵੇ ਤੇ ਉਹ ਅੱਜ ਕੱਲ੍ਹ ਜਿਹੜੇ ਆ Song ਵੱਲ ਜ਼ਿਆਦਾ, ਜਿਹੜੇ ਗਾਣੇ ਆਉਂਦੇ ਆ ਸਾਡੇ ਟੀ ਵੀ ਐਕਟਰਸ ਨੂੰ ਦੇਖਦੇ, ਉਹਦੇ ਵੱਲ ਜ਼ਿਆਦਾ ਅਟਰੈਕਟ ਹੁੰਦੇ। ਜਿਹੜੇ ਗੁਰੂ ਦੀ ਗੱਲ ਕਰੀਏ ਜਾਂ ਰੱਬ ਦੀ ਗੱਲ ਕਰੀਏ, ਉਹ 'ਚ ਜੋ ਬੋਰਿੰਗਨੈਸ ਦਿਖਾਉਂਦੇ, ਇਹਨਾਂ ਦਾ ਕੁਛ ਹੈਗਾ ਇੱਦਾਂ ਦਾ?
ਨਹੀਂ, ਆਏਂ ਤਾਂ ਨਹੀਂ ਹੈਗਾ ਗਾ। ਹੁਣ ਵੀ ਪਾਠ ਕਰਦੀਆਂ ਇਹ, ਪਾਠ ਵੱਡੀ ਨੂੰ ਵੀ ਆ ਰਿਹਾ ਵਾ, ਛੋਟੀ ਨੂੰ ਵੀ ਆ ਰਿਹਾ। ਰਾਤ ਨੂੰ ਪੈਣ ਤੋਂ ਪਹਿਲਾਂ ਜਦੋਂ ਪੈਂਦੇ, ਇਹਨਾਂ ਨੂੰ ਪਤਾ ਦਾਦੀ ਹੁਣ ਕੁਛ ਕਹੂਗੀ, ਪਹਿਲਾਂ ਪਾਠ ਕਰਕੇ ਇਹਨਾਂ ਨੇ ਫਿਰ ਇਹ ਪੈਂਦੀਆਂ। ਐਵੇਂ ਪੈਂਦੀਆਂ ਨੇ, ਦਾਦੀ ਸਾਨੂੰ ਨੀਂਦ ਹੀ ਨਹੀਂ ਆਉਂਦੀ ਜੇ ਅਸੀਂ ਪਾਠ ਨਹੀਂ ਕਰਦੀਆਂ ਤਾਂ। ਪਾਠ ਕਰਕੇ ਪੈਣਾ ਰਾਤ ਨੂੰ।
ਜਿਵੇਂ ਕਿ ਇਹ ਉਸ ਵੱਲ ਵੀ ਜਾਂਦੀਆਂ ਨੇ, ਕਿ ਨਗਰ ਕੀਰਤਨ ਵਿੱਚ ਵੀ ਜਾਂਦੀਆਂ ਨੇ, ਤੇ ਉਧਰ ਦਾਦੀ ਜੀ ਕਿੱਦਾਂ ਦਾ ਪ੍ਰਾਊਡ ਫੀਲ ਹੁੰਦਾ ਆ?
ਬਹੁਤ ਜ਼ਿਆਦਾ। ਐਤਕੀ ਵਾਰ ਇਹ ਤੋਂ ਸਕੂਲੋਂ ਛੁੱਟੀ ਨਹੀਂ ਮਿਲੀਗੀ ਅਤੇ ਇਹ ਘਰੇ ਆ ਕੇ ਜਦੋਂ ਦੇਖਿਆ ਵੀ ਨਗਰ ਕੀਰਤਨ ਲੰਘ ਗਿਆ, ਦਾਦੀ ਖੜ੍ਹੇ ਆ ਇਕੱਲੇ ਹੀ, ਹਜੇ ਸਾਨੂੰ ਛੁੱਟੀ ਨਹੀਂ ਮਿਲੀ।
ਹਾਂ। ਹੂੰ।
ਛੋਟੀ ਬਹੁਤ ਜ਼ਿਆਦਾ ਰੋਈ, ਵੱਡੀ ਫੇਰ ਆ ਕੇ ਰੋਈ ਵੀ ਸਾਡਾ ਐਤਕੀ ਮਿਸ ਹੋ ਗਿਆ ਨਗਰ ਕੀਰਤਨ ਤੋਂ।
ਅੱਛਾ,
ਬਹੁਤ ਜ਼ਿਆਦਾ ਰੋਈ ਕੁੜੀ ਇਹ, ਆਹ ਛੋਟੀ ਬਹੁਤ ਰੋਈ।
ਅਸੀਂ ਛੋਟੀ ਬੱਚੀ ਨਾਲ ਗੱਲ ਕਰਾਂਗੇ, ਬੜੀ ਹੀ ਕਿਊਟ ਹੈ। ਤੁਸੀਂ ਤੁਸੀਂ ਰੋਏ ਸੀਗੇ ਜਦੋਂ ਮਿਸ ਕਰਤਾ ਸੀਗਾ?
ਹਾਂਜੀ।
ਕਿਉਂ ਰੋਏ ਸੀਗੇ?
ਮੈਂ ਹਰ ਵਾਰੀ ਗਾਉਂਦੀ ਹਾਂ, ਇਸ ਵਾਰੀ ਨਹੀਂ ਗਾਇਆ ਤਾਂ ਕਰਕੇ ਰੋਈ ਸੀ।
ਅੱਛਾ, ਪੇਪਰ ਸੀਗਾ ਕਿ ਛੁੱਟੀ ਕਿਉਂ ਨਹੀਂ ਕੀਤੀ ਫਿਰ?
ਛੁੱਟੀ।
ਪਾਪਾ ਲੈ ਕੇ ਨਹੀਂ ਆਏ।
ਪਾਪਾ ਲੈ ਕੇ ਨਹੀਂ ਆਏ। ਇੱਦਾਂ ਦਾ ਫੀਲ ਨਹੀਂ ਹੋਇਆ ਕਿ ਅਗਰ ਜੇ ਮੈਂ ਹੁੰਦੀ ਮੈਂ ਇੱਧਰ ਗਾਨੀ, ਤਾਂ ਕਰਕੇ ਰੋਏ ਸੀਗੇ?
ਹਾਂਜੀ।
ਅੱਛਾ, ਸੋ ਕੁਝ ਸ਼ਬਦ ਸੁਣਾ ਕੇ ਦਿਖਾਓ ਕੱਲੀ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮਾਤਾ ਗੁਜਰੀ ਨਾ ਗੁਜਰੀ ਸੀ ਜਿੱਥੇ ਬਹੁਤ ਮਾੜੀ, ਇੱਕ ਠੰਡਾ ਸੀ ਬਰਜੀ ਉੱਤੋਂ ਠਾਰਦੀ ਸੀ ਠਾਰੀ। ਮਾ ਜੀ ਮਾਤਾ ਗੁਜਰੀ ਨਾ ਗੁਜਰੀ ਸੀ ਜਿੱਥੇ ਬਹੁਤ ਮਾੜੀ, ਇੱਕ ਠੰਡਾ ਸੀ ਬਰਜੀ ਉੱਤੋਂ ਠਾਰਦੀ ਸੀ ਠਾਰੀ। ਦੋਵੇਂ ਲਾਲ ਉਹਨੇ ਬੁੱਕਲ ਚ ਲੈ ਲਵੇ, ਉੱਤੋਂ ਕਹਿਰ ਬਰਤਾਉਂਦੀ ਸੀਗੀ ਠੰਡ ਬਈ। ਸ਼ਿਮਲਾ ਤਾਂ ਸਾਰਿਆਂ ਨੇ ਘੁੰਮਿਆ, ਦੱਸੋ ਕੌਣ ਕੌਣ ਗਿਆ ਸਰਹੰਦ ਬਈ। ਸ਼ਿਮਲਾ ਤਾਂ ਸਾਰਿਆਂ ਨੇ ਘੁੰਮਿਆ, ਦੱਸੋ ਕੌਣ ਕੌਣ ਗਿਆ ਸਰਹੰਦ ਬਈ। ਇੱਕ ਪੈਰ ਮੇਲਾ ਤੇ ਦੇ ਤਖਤੇ ਤਾਜਾਂ ਤੇ, ਚਿੜੀਆਂ ਅੱਗੇ ਕਿਉਂ ਝੁਕਣਗੇ ਓਏ ਬੱਚੇ ਸੂਰੇ ਬਾਜਾਂ ਦੇ। ਨਿੱਕੇ ਬੱਚਿਆਂ ਦਾ ਵੇਖ ਲਵੋ ਜਿਗਰਾ, ਸਿਰ ਕੱਟੀ ਖੜੇ ਜਮਾ ਵੀ ਨੀ ਡੋਲਦੇ। ਲਈ ਪਿਤਾ ਦਸ਼ਮੇਸ਼ ਕੋਲੋਂ ਸਿੱਖਿਆ, ਪੱਗ ਸਿੱਖ ਦੀ ਨਾ ਮਿੱਟੀ ਵਿੱਚ ਰੋਲਦੇ ਰੋਲਦੇ। ਨਿੱਕੇ ਬੱਚਿਆਂ ਦਾ ਵੇਖ ਲਵੋ ਜਿਗਰਾ, ਸਿਰ ਕੱਟੀ ਖੜੇ ਜਮਾ ਵੀ ਨੀ ਡੋਲਦੇ। ਲਈ ਪਿਤਾ ਦਸ਼ਮੇਸ਼ ਕੋਲੋਂ ਸਿੱਖਿਆ, ਪੱਗ ਸਿੱਖੀ ਦੀ ਨਾ ਮਿੱਟੀ ਵਿੱਚ ਰੋਲਦੇ। ਨਿੱਕੇ ਬੱਚਿਆਂ ਨੇ ਹਿੰਮਤਾਂ ਨੇ ਵੱਡੀਆਂ, ਕੜੀ ਖੜੇ ਹੌਸਲੇ ਬੁਲੰਦ ਬਈ। ਸ਼ਿਮਲਾ ਤਾਂ ਖਾ ਸਾਰਿਆਂ ਨੇ ਘੁੰਮਿਆ, ਦੱਸੋ ਕੌਣ ਕੌਣ ਗਿਆ ਸਰਹੰਦ ਬਈ। ਸ਼ਿਮਲਾ ਤਾਂ ਸਾਰਿਆਂ ਨੇ ਘੁੰਮਿਆ, ਦੱਸੋ ਕੌਣ ਕੌਣ ਗਿਆ ਸਰਹੰਦ ਬਈ।
ਜੇ ਤੁਸੀਂ ਇਹ ਜਿਹੜੇ ਸ਼ਬਦ ਗਾਏ, ਤੁਹਾਨੂੰ ਪਤਾ ਇਹਨਾਂ ਦਾ ਮਤਲਬ ਕੀ ਹੈ?
ਹਾਂਜੀ।
ਪਤਾ ਹੈ? ਅੱਛਾ, ਕਿਹਨੇ ਸਿਖਾਇਆ ਤੁਹਾਨੂੰ ਇਹ?
ਦਾਦੀ ਨੇ।
ਦਾਦੀ ਨੇ। ਤੇ ਦਾਦੀ ਨੂੰ ਕੀ ਕਹਿਣਾ ਚਾਹੋਗੇ?
Thank you.
Thank you ਕਹਿਣਾ ਚਾਹੋਗੇ? ਕਿਸ ਲਈ?
ਸ਼ਬਦ ਸਿਖਾਉਣ ਲਈ।
ਅੱਛਾ, ਅਸੀਂ ਜਿਵੇਂ ਛੋਟੇ ਬੱਚਿਆਂ ਨਾਲ ਗੱਲਬਾਤ ਕੀਤੀ ਆ, ਜਿਨ੍ਹਾਂ ਅੱਜ ਕੱਲ੍ਹ ਗੱਲ ਕੀਤੀ ਜਾਵੇ ਫੋਨ ਦੀ, ਪਰ ਫੋਨ ਨੂੰ ਛੱਡ ਕੇ ਉਹ ਸਿੱਖੀ ਵੱਲ ਨੇ, ਗੁਰਸਿੱਖੀ ਵੱਲ ਨੇ, ਜੋ ਕਿ ਬੜੇ ਹੀ ਘੱਟ ਬੱਚੇ ਜਿਹੜੇ ਆ ਕਰਦੇ ਨੇ। ਜੇ ਇਹ ਬੱਚੀਆਂ ਕਰ ਸਕਦੀਆਂ ਨੇ ਤਾਂ ਅਸੀਂ ਕਿਉਂ ਨਹੀਂ ਕਰ ਸਕਦੇ? ਅਤੇ ਅਸੀਂ ਇਹੀ ਤੁਹਾਡੇ ਤੋਂ ਉਮੀਦ ਕਰਦੇ ਵੀ ਤੁਸੀਂ ਵੀ ਰੱਬ ਦਾ ਨਾਂ ਘੱਟੋ ਘੱਟ ਦਿਨ ਵਿੱਚ ਜੇ ਬਾਰ-ਬਾਰ ਨਹੀਂ ਲੈ ਸਕਦੇ, ਇੱਕ ਵਾਰ ਤਾਂ ਜ਼ਰੂਰ ਲਿਆ ਕਰੋ। ਅਤੇ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਨੂੰ ਇਹਨਾਂ ਦੇ ਜਿਹੜੇ ਸ਼ਬਦ ਇਹਨਾਂ ਦੁਆਰਾ ਬੋਲੇ ਗਏ ਨੇ ਕਿੱਦਾਂ ਦੇ ਲੱਗੇ ਆ। ਅਤੇ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਅਤੇ ਦੇਖਦੇ ਰਹੋ the city headline. ਮੈਂ ਨੇਹਾ ਮਲਿਕ, ਕੈਮਰਾ ਪਰਸਨ ਕਰਨ ਕੁਮਾਰ ਨਾਲ।